ਅੰਮ੍ਰਿਤਸਰ ਵਿੱਚ ਅੱਜ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਪਾਜਪਾ ਨੇਤਾ ਅਤੇ ਸਮਾਜ ਸੇਵਕ ਅਕਸ਼ੇ ਸ਼ਰਮਾ ਵੱਲੋਂ ਦਸੰਬਰ ਮਹੀਨੇ 4 ਸਾਹਿਬਜ਼ਾਦਿਆਂ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮਾਜ ਸੇਵਕਾਂ ਦੇ ਰੂਪ ਚ ਪਹਿਲਾ ਕਦਮੀ ਕਰਦੇ ਹੋਏ 40 ਦੇ ਕਰੀਬ ਬਸਾ ਦਰਸ਼ਨਾ ਨੂੰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਇਤਿਹਾਸਿਕ ਸਥਾਨ ਦੇ ਸੰਤਾਂ ਨੂੰ ਦਰਸ਼ਨ ਦੀਦਾਰੇ ਕਰਾਉਣ ਲਈ ਫਤਿਹਗੜ੍ਹ ਸਾਹਿਬ ਰਵਾਨਾ ਕੀਤਾ।

ਅੰਗਰੇਜ਼ ਸਰ ਤੋਂ ਸਾਡੇ ਪੱਤਰਕਾਰ ਗੁਰਮੀਤ ਸਿੰਘ ਦੀ ਰਿਪੋਰਟ ਨਿਊਜ਼ ਹੈਡਲਾਈਨਸ ਟੂਡੇ ਪੰਜਾਬ ਦੇਸ਼ ਦੀ ਖਬਰ ਪ੍ਰਦਰਸ਼ਿਤਾ ਨਾਲ ਹੋਰ ਮਹੱਤਵ ਤੁਹਾਡੇ ਤੱਕ ਪਹੁੰਚਾਉਣ ਲਈ ਵਚਨਬੱਧ ਰਹਾਂਗੇ ਮੇਰਾ ਨਾਂ ਕੀ ਆਸਾਂਗੇ ਜੀ ਮੇਰਾ ਪਿੰਡ ਸਰੀਹਾਰਾ ਵਾ ਕਿੱਥੀ ਨੰਗਲ ਦੇ ਲੱਗੇ ਆ ਹੈ 11 ਸਰਾਂਦ ਸਾਹਿਬ ਜੀ ਸੋਟੀ ਸਾਹਿਬ ਜਿਆਦੇ ਦੀ ਸ਼ੀਧੀਗਰ ਬੂਹੇ ਆ ਜੀ ਉਤੇ ਜਾਦੇ ਆ ਅੱਛਾ ਸਾਹਿਬ ਲਾਗੇ ਦੇ ਨੂੰ ਪ੍ਰਮਾਤਿਕਾ ਦੇ ਬੜਾ ਸੋਹਣਾ ਕੀਤਾ ਬਹੁਤ ਵਧੀਆ ਕੀਤਾ ਬੜਾ ਸੋਹਣਾ ਪ੍ਰੀ ਸੇਵਾ ਦੀ ਬੜਾ ਸੋਹਣਾ ਅਪਰਾਲਾ ਕੀਤਾ ਜਿਸ ਤਰ੍ਹਾਂ ਤੁਹਾਡੇ ਵੱਲੋਂ ਸਿੱਖਣਾ ਸ਼ੁਰੂ ਕਰਿਆ ਜੀ ਬਹੁਤ ਵਧੀਆ ਕੀਤਾ ਬਹੁਤ ਕਿੰਨਾ ਪਤਾ ਲਗਾ ਕੇ ਪਰਖਲਾ ਆਇਆ ਇਥੋਂ ਮੇਰੇ ਪਿੰਡ ਦਾ ਇਹ ਮੁੰਡਾ ਉਹਨੇ ਫੋਨ ਕੀਤਾ ਤੇ ਫਿਰ ਮੈਂ ਇਥੇ ਆਦਾ ਆਇਆ ਕਿ ਹੁਣ ਚੱਲਿਆਂ ਉਹ ਪਹਿਲੇ ਅਜੇ ਤੱਕ ਨਹੀਂ ਕਿਸੇ ਨੂੰ ਪਰਖਲਾ ਕੀਤਾ ਨਹੀਂ ਕਿਸੇ ਨੇ ਨਹੀਂ ਕੀਤਾ ਤੇ ਪਹਿਲੀ ਵਾਰ ਪਰਖਲਾ ਵੇਖਿਆ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਹੋਇਆ ਕੰਮ ਬੜਾ ਵੱਡਾ ਸੀ ਆਹ ਦੇ ਬਹੁਤ ਬਹੁਤ ਲੱਗਿਆ ਤੇ ਮੇਰਾ ਨਾਮ ਜੀ ਮਰਿੰਦਰ ਸਿੰਘ ਜੀਪੀ ਸਰਪੰਚ ਬਨਸਾਹ ਵਾਲੀ ਤੋਂ ਜੀ ਅ ਯਾ ਗੁਰੂ ਜੀ ਸਭ ਤੋਂ ਪਹਿਲਾਂ ਜੋ ਆਪਾਂ ਕਹਿੰਨੇ ਆ ਹਿੰਦੂ ਸਿੱਖ ਸਾਰੇ ਭਾਈ ਭਾਈ ਬਹੁਤ ਵਧੀਆ ਪ੍ਰਾਲਾ ਜਿਹੜਾ ਮੈਂ ਕਹਿ ਸਕਦਾ ਸਾਡੇ ਭਰਾ ਅਕਸ਼ੇ ਸ਼ਰਮਾ ਵੱਲੋਂ ਅੱਜ ਜੋ ਹਿੰਦੂ ਸਿੱਖ ਏਕਤਾ ਨੂੰ ਬਹੁਤ ਵਧੀਆ ਜਿਹੜੀ ਆ ਉਸ ਪ੍ਰਤੀਕ ਹੈ ਇੱਕ ਹਿੰਦੂ ਪਰਿਵਾਰ ਤੋਂ ਬਲੋਂਗ ਹੋਣ ਕਰਕੇ ਵੀ ਸਿੱਖ ਪਰਿਵਾਰਾਂ ਪ੍ਰਤੀ ਜਿਹੜਾ ਉਸ ਵੀਰ ਦਾ ਜੋ ਨੇ ਸ਼ਰਧਾ ਦਰਸਾਈ ਆ ਉਰਿਆ ਮੈਂ ਬਹੁਤ ਜਿਹੜਾ ਆ ਉਹਨਾਂ ਦਾ ਧੰਨਵਾਦ ਕਰਦਾ ਆ ਜਿਹਦੇ ਕਰਕੇ ਅੱਜ ਇੰਨੀਆਂ ਸੰਗਤਾਂ ਨੂੰ ਜਿਹੜਾ ਮੌਕਾ ਮਿਲਿਆ ਹੈ ਕਿ ਉਹ ਜਿਹੜੇ ਗੁਰੂ ਮਹਾਰਾਜ ਦੇ ਘਰ ਅਕਸ਼ਿਉ ਪਾਤਸ਼ਾਹ ਦੇ ਜਿਹੜੇ ਪੁੱਤਰ ਨੇ ਉਹਨਾਂ ਦੀ ਸ਼ੀਧੀ ਦਿਹਾੜੇ ਨੇ ਉਹਨਾਂ ਦੇ ਜਿਹੜਾ ਉੱਥੇ ਜਾ ਕੇ ਉਹਨਾਂ ਨੂੰ ਉਸੀ ਦੀਦੂ ਪ੍ਰਣਾਮ ਕਰਨ ਉੱਤੇ ਜਾ ਕੇ ਉਹਨਾਂ ਨੂੰ ਕਿ ਉਹਨਾਂ ਨੂੰ ਉਹਦਾ ਯਾਦ ਕੀਤਾ ਜਾਵੇ ਤੇ ਜਿੰਨੀਆਂ ਇੱਥੇ ਬੱਸਾਂ ਜਾ ਰਹੀਆਂ ਨੇ ਸਾਡੇ ਸਭ ਤੋਂ ਵੱਡਾ ਕੇ ਪਰੰਪਰਾ ਯੂਥ ਜਿਹੜਾ ਹੈ ਯੰਗ ਸਾਡੇ ਬੱਚੇ ਨੇ ਉਹ ਜਾ ਰਹੇ ਨੇ ਤੇ ਹਰ ਇੱਕ ਬਸ ਦੇ ਇੱਕ ਇੱਕ ਸਭ ਤੋਂ ਵੱਡਾ ਜਿਹੜਾ ਪਰਾਲਾ ਇਹ ਕਿ ਇੱਕ ਇੱਕ ਇਹਦਾ ਇਤਿਹਾਸ ਨਾਲ ਵਿਦਿਆਰਥੀ ਉਹਦੇ ਵਿੱਚ ਜਿਹੜਾ ਜਿੰਨੇ ਜਾ ਰਹੇ ਨੇ ਸਾਡੇ ਵਿਦਿਆਰਥੀ ਮਾਵਾ ਪੇਣਾ ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਉਹ ਜਿਹੜੇ ਆ ਉਹ ਇਤਿਹਾਸ ਬਾਰੇ ਜਾਣਨਾ ਪਹੁੰਗੇ ਤੇ ਇਹ ਜਿਹੜਾ ਪਰਾਲਾ ਇਹ ਵੇਖੋ ਠੰਡ ਦੇ ਵਿੱਚ ਇਹ ਵੀ ਸੰਗਤ ਦੇ ਬਹੁਤ ਹੋ ਮਾਵਾ ਆ ਕੇ ਜਿਹੜੀ ਪਹੁੰਚੀ ਹੈ ਜਿਹੜਾ ਬਹੁਤ ਵੱਡਾ ਜਿਹੜਾ ਹੈ ਇਹ ਇਹ ਸੰਗਤ ਨੇ ਜਿਹੜਾ ਸੰਗਤ ਦਾ ਹੀ ਮੌਦਮ ਕਿਹਾ ਹੈ ਕਿ ਸੰਗਤ ਨੇ ਬਹੁਤ ਵੱਡਾ ਉਦਮ ਕੀਤਾ ਹੈ ਸਾਡੇ ਭਰਾ ਨੇ ਬਹੁਤ ਵੱਡਾ ਉਦਮ ਕੀਤਾ ਹੈ ਪ੍ਰਮਾਤਮਾ ਨੂੰ ਸਦਾ ਕਰਦੀ ਖਲਾ ਬਖਸ਼ੇ ਤਰੱਕੀਆਂ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਦਾ ਖਾਲਸਾ ਜੀ ਆਪਣਾ ਨਾਮ ਦੱਸ ਕੇ ਮੇਰਾ ਨਾਂ ਜੀ ਬਾਬਾ ਗੁਰਦੇਵ ਸਿੰਘ ਆ ਪ੍ਰਧਾਨ ਗੁਰਦੁਆਰਾ ਬਾਬਾ ਜੀ ਸਿੰਘ ਮੁਸਫਾਵਾਦ ਇੰਦਰਾ ਕਲੋਨੀ ਹਾਂ ਜੀ ਹਾਂ ਜੀ ਹੁਕਮ ਜੀ ਇਹ ਬੰਦਾ ਚੱਲ ਗਿਆ ਕੀ ਕਿਹਾ ਜਾਂਦੇ ਦੇਖੋ ਜੀ ਬੜੀ ਮਹਾਰਾਜੀ ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਜਿਹੜੀ ਇੰਨੀ ਸੰਗਤ ਇਹਨਾਂ ਨੇ ਇਕੱਠੀ ਕੀਤੀ ਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਆ ਸਾਰੀ ਸੰਗਤ ਮਹਾਰਾਜ ਮੇਰਾ ਗਰੇ ਬਾਬਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਇਤਨਾ ਲੱਗਦਾ ਕਿ ਗੁਰੂ ਉਪਰਾਲਾ ਕਿੱਥੇ ਜਾ ਰਿਹਾ ਜੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਜੀ ਅਸੀਂ ਇਹਨਾਂ ਦੇ ਨਾਲ ਆ ਜਿੱਥੇ ਵੀ ਸਾਨੂੰ ਆਵਾਜ਼ ਦੇਣਗੇ ਅਸੀਂ ਰਾਤ ਦਿਨ ਇਹਨਾਂ ਦੇ ਨਾਲ ਆ ਕਿਸ ਤਰ੍ਹਾਂ ਫਾਰਮ ਭਰੇਗੇ ਫਾਰਮ ਨਾਲ ਜੀ ਸਾਨੂੰ ਗੁਰਦਰ ਸਾਹਿਬ ਆਈ ਸਾਡੇ ਇੱਕ ਭੈਣ ਜੀ ਤੇ ਇੱਕ ਨਾਲ ਬੌਜੀ ਉਹ ਕਹਿੰਦੇ ਵੀ ਇਦਾਂ ਦਾ ਯਾਤਰਾ ਅਸੀਂ ਕਰਾਉਣੀ ਆ ਤੇ ਜੇ ਦੱਸੋ ਸਾਨੂੰ ਅਸੀਂ ਗੁਰਦਰੇ ਆਪਣੇ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਬਾਬਾ ਜੀ ਜਿੰਨੇ ਵੀ ਫਾਰਮ ਵਾਤ ਵਾਤ ਭਰੇ ਜਾਂਦੇ ਆ ਭਰੋ ਕਿ ਆਪਾਂ ਜਿੰਨੀ ਵੀ ਵਾਤ ਵਾਤ ਸੰਗਤ ਜਾਵੇ ਲੈ ਕੇ ਜਾਣੀ ਹੈ ਸਾਡੇ ਕੋਲ ਤਾਂ ਦਾਦੇ ਹੈਗੇ ਵੀ ਤੁਹਾਡੇ ਮੰਦੇ ਕਿ ਕਿੰਨੇ ਫਾਰਮ ਭਰੇ ਗਏ ਤੁਹਾਡੇ ਸਾਡੇ ਜੋ ਜੀ ਅਸੀਂ 270 ਦੇ ਫਾਰਮ ਭਰੇ ਆ ਹਾਂ ਜੀ ਕਿਹੜੀ ਯਾਤਰਾ ਨਹੀਂ ਅਸੀਂ ਪਰਿਵਾਰ ਵੀ ਆਏ ਹਾਂ ਜੀ ਹਾਂ ਜੀ ਇਹ ਕਿਹੜੀ ਯਾਤਰਾ ਕਿੰਨਾ ਲੱਗ ਰਿਹਾ ਕਿ ਇੱਕ ਵਾਰ ਦੇ ਛੁੱਟਾ ਆਪਣੇ ਆਪ ਦਾ ਧਰਮਾਸ਼ੀਦਾ ਜਿਹੜੀ ਯਾਤਰਾ ਕਰਾਈ ਜਾ ਰਹੀ ਹੈ ਬਹੁਤ ਬਹੁਤ ਵਧੀਆ ਜੀ ਬਹੁਤ ਵਧੀਆ ਉਪਰਾਲਾ ਜੀ ਹਾਂ ਜੀ ਕਿੰਨੇ ਦਿਨ ਦੀ ਨਹੀਂ ਸ਼ਾਮ ਨੂੰ ਵਾਪਸੀ ਹੈ ਜੀ ਹਾਂ ਜੀ ਇੱਕ ਦਿਨ ਦੀ ਯਾਤਰਾ ਜੀ ਹਾਂ ਜੀ ਮੇਰਾ ਨਾਮ ਰਾਕੀਪੇ ਦिए ਜੀ ਮੈਂ ਕੱਲ੍ਹ ਹੀ ਵਾਰ ਚਲ ਰਿਹਾ ਸਤਪੰਦਾ ਵਾਈ ਕੁੜੀ ਦੇ ਖਾਲਸਾ ਵਾਈ ਕੁੜੀ ਦੇ ਪਤੇ ਅੱਜ ਪਹਿਲੀ ਵਾਰ ਚਲੀ ਆਂ ਥੈਂਕਸ ਕਰਨਾ ਚਾਹੂਗੀ ਮੀਡੀਆ ਦਾ ਅੱਜ ਸਵੇਰੇ ਸਵੇਰੇ ਕਵਰ ਕਰਨਾਈ ਹੈ ਇਸ ਲਈ ਮੈਂ ਥੈਂਕਸ ਸੋ ਮਚਾਉਂਗੀ ਸੇਵਾਦਾਰ ਅੱਛੇ ਜੀ ਦਾ ਜਿਨ੍ਹਾਂ ਨੇ ਇਹ ਪਹਿਲੀ ਵਾਰ ਸੋਚਿਆ ਨਹੀਂ ਸੀ ਕਿ اتنا ਵੱਡਾ ਕੰਮ ਬੱਚੇ ਨੇ ਕੀਤਾ ਅਸੀਂ ਧੰਨਵਾਦ ਕਰਦੇ ਆਂ ਉਹਦਾ ਕਿ ਪ੍ਰਮਾਤਮਾ ਉਸ ਨੂੰ ਚੜ੍ਹਦੀ ਕਲਾ ਚ ਰੱਖੇ ਕਿ ਬੱਚਾ ਪਹਿਲੀ ਵਾਰ ਸਾਨੂੰ ਇਹ ਪ੍ਰਮਾਤਮਾ ਦੇ ਦਰ ਦੇ ਵਿੱਚ ਜਾਣ ਦੀ ਕਰ ਰਿਹਾ ਬਾਕੀ ਧੰਨਵਾਦ ਅੱਗੇ ਜੀ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਬੱਚਿਆਂ ਦੀ ਉਹ ਦੱਸ ਨਹੀਂ ਸਕਦੇ ਉਸ ਚੀਜ਼ ਨੂੰ ਜਦੋਂ ਮਹਿਸੂਸ ਕਰਦੇ ਹਨ ਅਸੀਂ ਸਾਡੇ ਆਪਣੇ ਗਾਂ ਤੇ ਖੜੇ ਹੁੰਦੇ ਆਂ ਇਸ ਕਰਕੇ ਕਹਨੀ ਹੈ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੋ ਦਿਨ ਪਾਸ ਕਰ ਗਏ ਨੇ ਦੇਖ ਕੇ ਅਜੇ ਦਿਨ ਕਿਸੇ ਨੇ ਆਇਆ ਨਹੀਂ ਕਿ ਬਹੁਤ ਬੜਾ ਕਿਸੇ ਹਾਲਾ ਕਰਕੇ ਆਪਣੇ ਗੁਰੂ ਦਾ ਮਨ ਜੁੜਿਆ ਜਾ ਰਿਹਾ ਹੈ ਮੈਂ ਕਹ ਰਹੀ ਹਾਂ ਕਿ ਬਹੁਤ ਅੱਛਾ ਅਕਸ਼ਰ ਇਹ ਤਾਂ ਬਹੁਤ ਅੱਛਾ ਕਰਤਾ ਇਹ ਹੋਣਾ ਵੀ ਚਾਹੀਦਾ ਸੀ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਮੇਰੇ ਖਿਆਲ ਪਹਿਲੀ ਵਾਰ ਹੋ ਰਿਹਾ ਹੈ ਔਰ ਇਤਨਾ ਕਿਤਨਾ ਮੱਕੇ ਦਾ ਹੋ ਰਿਹਾ ਕਿ ਉਹਨਾਂ ਲੱਗਿਆ ਕਿ ਕੁਝ ਟਾਈਮ ਤੋਂ ਬੱਚੇ ਜੜੇ ਹੈਗੇ ਜਿਸ ਤਰ੍ਹਾਂ ਮੰਨ ਲਓ ਕਟਿੰਗ ਵਗੈਰਾ ਕਰਾ ਰਹੇ ਹੈ ਹਨਾ जिस तरह ये अक्षय ने उपराला किया मैं कहनी छोटे छोटे बच्चों में कैमरा कमाओ उस बच्चे वाल देखो कि वो सरदार बन रहे सिख बन रहे हैं चाहिए इस तरह हाँ जी बस तोरिया जाएगा बहुत कहते अपने अपने एरिए तो बैठो तो चले जाओ जी मैं अपने बेटे नाम चल रही हजारा च मैं कह रही धन है मैं कह रही हूं अक्षय है उस बच्चे ने जो इधर वोड़ा किया धन है वो बच्चा ਅਜੀ ਕਹਿੰਦੇ ਪਰਮਾਤਮਾ ਨੇ ਉਸ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੀ ਹਮੇਸ਼ਾ ਸਿੱਧੀ ਰੱਖੀ ਨਹੀਂ ਤੇ ਲੋਕੀ ਕਹਿੰਦੇ ਨੇ ਜੀ ਸਰਕਾਰਾਂ ਜਿਹੜੀਆਂ ਬੱਸਾਂ ਲਗਾ ਦਿੰਦੀਆਂ ਨਾ ਉਸੇ ਉਸੇ ਏਰੀਆ ਚਾਜਿਓ ਔਰ ਤੁਹਾਨੂੰ ਰੇਪਰ ਇੱਕ ਘਰੋ ਚੁੱਕ ਕੇ ਲੈ ਗਏ ਆ ਆਟੋ ਆਈ ਹੈ ਘਰੋਂ ਬਸਟਕ ਲੈ ਕੇ ਆਈ ਬੱਸ ਇੱਥੇ ਲੈ ਕੇ ਆਈਏ ਤੁਹਾਨੂੰ ਬਿਸ਼ੇਰਾ ਗਰਾਊਂਡ ਚ ਰੰਜੀਤਾਂ ਬਣੀਓ ਇਸ ਤੋਂ ਬਾਅਦ ਅਰਦਾਸ ਬੇਨਤੀ ਹੋਏਗੀ ਫੇਰ ਅੱਗੇ ਬੱਸ ਚਲੇਗੀ ਮੈਂ ਕਹਿੰਦੀ ਆ ਅਛੇ ਨੇ ਬਹੁਤ ਵਧੀਆ ਬ੍ਰਾਲਾ ਕਿਤਾ ਪਰਮਾਤਮਾ ਕੁ ਚੜ੍ਹਦੀ ਕਲਾ ਰੱਖੇ ਥੈਂਕ ਯੂ ਜੀ ਥੈਂਕ ਆਪਣੇ ਸਰਦ ਆਦਿਆਂ ਦੇ ਸੇ ਜੀ ਦੇ ਵਾਸਤੇ ਆਪਣੇ ਅੰਮ੍ਰਿਤਸਰ ਦੇ ਲੋਗ ਉੱਥੇ ਜਾ ਕੇ ਦਰਸ਼ਨ ਕਰਕੇ ਆਣਗੇ ਤੇ ਇਹ ਅਕਸ਼ੇ ਨੇ ਇਨੀਸ਼ੀਏਟਿਵ ਲਿਆ ਆ ਇਹੋ ਜੇ ਚੰਗੇ ਇਨੀਸ਼ੀਏਟਿਵ ਸ਼ਹਾਦਤ ਦੇ ਦਿਹਾੜੇ ਆਪਾਂ ਦੂਰ ਆਪਣੇ ਆਪੇ ਬਿਖਾਦੇ ਸੰਗਤ ਜਿਹੜੀ ਕਿਸੇ ਦਾ ਨਹੀਂ ਹੋਣੀ। ਬਹੁਤ ਸੀ ਸੰਗਤ ਵਾਸਤੇ ਜਿਹੜਾ ਇਹ ਵੱਡਾ ਉਪਰਾਲਾ ਕੀਤਾ। ਕਿ ਬਹੁਤ ਸਾਰੇ ਲੋਕਾਂ ਦੀ ਗੱਲ ਕਿ ਪਸੰਦ ਦੇ ਵਿੱਚ ਕਿ ਥਾਸਟਾਰ ਮੌਜੂਦ ਰਹੇਗਾ ਜਿਹੜਾ ਸੰਗਤਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਦੇਵੇਗਾ। ਬਿਲਕੁਲ। ਜਾਣਕਾਰੀ ਵੀ ਦੇਵੇਗਾ ਨਾਲੇ ਇਕੱਠੇ ਸਾਰੇ ਆਪਣੇ ਭਰਾ ਭੈਣ ਜਾ ਸਕਦੇ ਨੇ। ਕੋਈ ਗੱਡੜਾ ਤਾਂ ਕਾਇਰਾਂ ਵੀ ਇਕੱਠੇ ਜਾਣ ਦਾ। ਸੋਹਰਾ ਵੀ ਨਹੀਂ। ਤੇ ਇਸ ਤਰ੍ਹਾਂ ਇਹ ਉਪਰਾਲਾ ਕੰਮ ਕਰਾਇਆ ਹੋਇਆ ਹੈ ਉਹ ਜੋ ਜੀ ਕਰਨੇ ਚਾਹੀਦੇ ਆ ਨਾ ਡਵੈਲਪਮੈਂਟ ਦੀ ਉਹ ਵੀ ਸੀ ਸਾਡਾ ਜੀ ਅੱਜ ਜੋ ਸੀ ਧੰਨਵਾਦ ਕਰਨਾ ਚਾਹੁੰਦੇ ਆ ਸਾਰੀ ਸੰਗਤ ਦਾ ਅੱਜ ਸੋਚਿਆ ਸੀਗਾ ਵੀ ਨਵੇਂ ਨੌਜਵਾਨਾਂ ਨੂੰ ਨਵੀਂ ਪੀੜੀ ਨੂੰ ਅਸੀਂ ਇਸ ਸ਼ਾਕੇ ਦੇ ਨਾਲ ਉਹਨਾਂ ਨੂੰ ਦੱਸ ਕੇ ਵੀ ਇਹ ਸ਼ਾਕਾ ਜਿਵੇਂ ਸੱਚੀ ਫਤਿਹਗੜ ਸਾਹਿਬ ਦੇ ਵਿੱਚ ਹੋਇਆ ਚਾਹ ਸੈਭਜਾਦਿਆਂ ਤੇ ਮਾਤਾ ਗੁਜਰਕੌਰ ਜੀ ਨੇ ਜਿਸ ਤਰੀਕੇ ਦੇ ਨਾਲ ਉੱਚ ਸ਼ਾਦਤਾਂ ਦਿੱਤੀਆਂ ਤੇ ਅਸੀਂ ਬੇਨਤੀ ਕੀਤੀ ਸੀ ਨੌਜਵਾਨਾਂ ਨੂੰ ਵੀ ਬਾਤ ਚੜ੍ਹ ਕੇ ਇੱਥੇ ਪਹੁੰਚੋ ਉਹਨਾਂ ਨੂੰ ਦੇਖਦੇ ਹੋਏ ਨੌਜਵਾਨਾਂ ਦਾ ਉਤਸ਼ਾਹ ਦੇਖਦੇ ਹੋਏ ਅੱਜ ਇੱਥੇ ਪਰਵਾਹ ਕੱਟ ਦੱਸ ਰਿਹਾ ਵੀ ਨੌਜਵਾਨ ਆਪਣੇ ਇਤਿਹਾਸ ਨਾਲ ਧਰਮ ਨਾਲ ਤੇ ਦੇਸ਼ ਨਾਲ ਕਿਸ ਤਰੀਕੇ ਨਾਲ ਪੰਜਾਬ ਦਾ ਅੱਜ ਵੀ ਪਿਆਰ ਕਰਦਾ ਹੈ ਇਹਨਾਂ ਬੇਨਤੀਆਂ ਦੇ ਨਾਲ ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ ਸਾਹਿਬ ਨੂੰ ਯਾਤਰਾ ਰਵਾਨਾ ਹੋਣ ਲੱਗੀ ਅੱਜ ਟੋਟਲ 30 ਬੱਸਾਂ ਜਾ ਰਹੀਆਂ ਨੇ ਜੀ ਤੇ ਜਿਵੇਂ ਜਿਵੇਂ ਅਗਲੇ ਸਮੇਂ ਦੇ ਵਿੱਚ ਹੋਊਗੀ ਉਵੇਂ ਉਵੇਂ ਇਹ ਸੰਗਤ ਅੱਗੇ-ਅਗੇ ਜਾਂਦੀ ਰਹੇਗੀ ਮੇਰੀ ਬੇਨਤੀ ਹੈ ਆਪਾਂ ਕਿ ਪਾਜੀ 27 ਤਰੀਕ ਤੱਕ ਕੋੜੋ ਕਿੰਨੀਆਂ ਬੱਸਾਂ ਦੀ ਇਹ ਟੋਟਲ 27 ਤਰੀਕ ਤੱਕ 27 ਤਰੀਕ ਤੱਕ ਬੱਸਾਂ ਜਾਣਗੀਆਂ ਜੀ ਇਹ ਵੀ ਸੰਗਤ ਨੇ ਅਲੱਗ-ਅਲੱਗ ਹੁਣ ਅੱਜ ਜਿਵੇਂ 2000 ਪਲੱਸ ਸੰਗਤ ਦੀ ਸਟੇਸ਼ਨ ਤੋਂ ਜਾ ਰਹੀ ਹੈ ਤੇ ਹੁਣ ਅਗਲੇ ਸਮੇਂ ਦੇ ਵਿੱਚ ਕੱਲ 7 ਬੱਸਾਂ ਜਾ ਰਹੀਆਂ ਨੇ ਪਰਸੋਂ 14 ਨੇ ਇਦਾਂ ਅਲੱਗ-ਅਲੱਗ ਸਮੇਂ ਦੇ ਨਾਲ ਬੱਸਾਂ ਨੇ ਸ਼ੰਗਤ ਅਤੇ ਸਾਹਮਣੇ ਦੀ ਸੰਗਤ ਭਾਵੁਕ ਹੈ ਉਤਸ਼ਾਹਿਤ ਵੀ ਹੈ ਬੱਚੇ ਉਸ ਚੀਜ਼ ਨੂੰ ਲੈ ਕੇ ਇਤਿਹਾਸ ਨੂੰ ਜਾਣਨ ਦੇ ਲਈ ਵੀ ਉਤਸ਼ਾਹਿਤ ਨੇ ਵੀ ਵਸਤੇ ਵਿੱਚ ਇਤਿਹਾਸ ਕਰ ਇਤਿਹਾਸ ਦੱਸਣਗੇ ਹਰ ਬੰਦੇ ਦੀ ਆਪਣੀ ਆਪਣੀ ਇੱਛਾ ਅਨੁਸਾਰ ਉਹ ਭਾਵਕ ਜਿੰਨਾ ਮਨ ਦੇ ਵਿੱਚ ਵਿਚਾਰ ਹੈ ਕਿ ਦੇਖੋ ਇਹ ਉਪਰਾਲੇ ਸਾਨੂੰ ਨੌਜਵਾਨਾਂ ਨੂੰ ਵੱਟ ਚੜ ਕੇ ਕਰਨੇ ਚਾਹੀਦੇ ਹੈ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਬਾਰੇ ਆਪਣੇ ਗੁਰੂਆਂ ਬਾਰੇ ਆਪਣੇ ਉਹਨਾਂ ਸ਼ਹਿਬਜ਼ਾਦਿਆਂ ਬਾਰੇ ਉਹਨਾਂ ਮਾਤਾ-ਗੁਜਰ ਪਰਵਾਰ ਬਾਰੇ ਦੱਸ ਸਕੀ ਜਿਨ੍ਹਾਂ ਦੀ ਲਿਸ਼ਾਨੀ ਸ਼ਹਾਦਤ ਕਰਕੇ ਅੱਜ ਅਸੀਂ ਪੰਜਾਬ 'ਚ ਬੈਠੇ ਹਾਂ ਜੀ